ਸਤਿ ਸ਼੍ਰੀ ਅਕਾਲ, TV Punjab ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਅਹਿਮ ਖਬਰ ਫਰੀਦਕੋਟ ਤੋਂ ਆ ਰਹੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਇੱਕ ਵਾਰ ਫਿਰ ਅਦਾਲਤ ਦੇ ਵਿੱਚ ਪੇਸ਼ ਹੋਏ ਨੇ। ਅਦਾਲਤ ਵਿੱਚ ਅੱਜ ਉਹਨਾਂ ਦੀ ਜਿਹੜੀ ਪੇਸ਼ੀ ਹੋਈ ਹੈ, ਉਹ ਦੋ ਹਜ਼ਾਰ ਪੰਦਰਾਂ ਦੇ ਕੋਟਕਪੂਰਾ ਗੋਲੀਕਾਂਡ ਮਾਮਲੇ ਦੇ ਵਿੱਚ ਹੋਈ ਹੈ। ਲਗਾਤਾਰ ਪੇਸ਼ੀਆਂ ਜਿਹੜੀਆਂ ਚੱਲ ਰਹੀਆਂ ਨੇ, ਇਸ ਮਾਮਲੇ ਦੀ ਜਾਂਚ ਜਿਹੜੀ ਹੈ ਐਸਆਈਟੀ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਅੱਠ ਆਰੋਪੀ ਜਿਹੜੇ ਸੀ ਉਹ ਨਾਮਜ਼ਦ ਕੀਤੇ ਗਏ ਸੀ, ਜਿਨ੍ਹਾਂ ਦੇ ਵਿੱਚ ਮਰਹੂਮ ਜਿਹੜੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਜਿਹੜਾ ਇਸ ਸੂਚੀ ਦੇ ਵਿੱਚ ਸ਼ਾਮਲ ਸੀ, ਜਿਨ੍ਹਾਂ ਦਾ ਦੇਹਾਂਤ ਹੋ ਚੁੱਕਿਆ ਹੈ। ਤੇ ਹੁਣ ਸੱਤ ਆਰੋਪੀ ਬਾਕੀ ਨੇ, ਜਿਨ੍ਹਾਂ ਦੇ ਵਿੱਚ ਉਸ ਵੇਲੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੀ ਦਾ ਨਾਮ ਵੀ ਮੌਜੂਦ ਹੈ। ਇਸ ਤੋਂ ਇਲਾਵਾ ਕਈ ਉੱਚ ਪੁਲਿਸ ਅਧਿਕਾਰੀਆਂ ਦਾ, ਜਿਨ੍ਹਾਂ ਦੇ ਵਿੱਚ ਡੀਜੀਪੀ ਸੁਮੇਧ ਸੈਣੀ ਤੇ ਹੋਰ ਉੱਚ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਨਾਮ ਸ਼ਾਮਲ ਨੇ। ਤੇ ਪੇਸ਼ੀਆਂ ਲਗਾਤਾਰ ਚੱਲ ਰਹੀਆਂ ਨੇ, ਅਦਾਲਤੀ ਕਾਰਵਾਈ ਚੱਲ ਰਹੀ ਹੈ, ਉਹਨਾਂ ਹੁਕਮਾਂ ਦੀ ਜਾਂਚ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਹੁਕਮ ਦਿੱਤੇ ਗੋਲੀਕਾਂਡ ਦੇ, ਜੇ ਉਹ ਗੋਲੀਕਾਂਡ ਕੋਟਕਪੂਰਾ ਦੇ ਵਿੱਚ ਹੋਇਆ। ਦੱਸ ਦਈਏ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਚੋਰੀ ਹੋਇਆ ਤੇ ਕੁਝ ਦਿਨਾਂ ਦੇ ਬਾਅਦ ਉਹੀ ਸਰੂਪ, ਉਸੇ ਸਰੂਪ ਦੇ ਅੰਗ ਜਿਹੜੇ ਸੀ ਬਹਿਬਲ ਕਲਾਂ ਦੇ ਦੀਆਂ ਗਲੀਆਂ ਦੇ ਵਿੱਚ ਬਿਖਰੇ ਹੋਏ ਮਿਲੇ ਤੇ ਬੇਅਦਬੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਸੀ, ਉਸ ਦੇ ਰੋਸ ਵਜੋਂ ਇੱਕ ਧਰਨਾ ਪ੍ਰਦਰਸ਼ਨ ਸ਼ੁਰੂ ਹੋਇਆ ਸੀ ਕੋਟਕਪੂਰਾ ਦੇ ਵਿੱਚ, ਜਿੱਥੇ ਗੋਲੀਆਂ ਚਲਾਈਆਂ ਗਈਆਂ ਪੁਲਿਸ ਦੇ ਵੱਲੋਂ ਤੇ ਉਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋਈ ਸੀ, ਜਿਹਦੇ ਵਿੱਚ ਗੁਰਜੀਤ ਸਿੰਘ ਅਤੇ ਕ੍ਰਿਸ਼ਨ ਭਗਵਾਨ ਸਿੰਘ ਹੋਰਾਂ ਦੇ ਨਾਮ ਸ਼ਾਮਲ ਨੇ ਤੇ ਇਹਨਾਂ ਦੀ ਮੌਤ ਹੋਈ ਸੀ। ਤੇ ਹੁਣ ਲਗਾਤਾਰ ਐਸਆਈਟੀ ਵੱਲੋਂ ਜਾਂਚ ਕੀਤੀ ਗਈ, ਉਸ ਜਾਂਚ ਦੇ ਵਿੱਚ ਅੱਠ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਤੇ ਉਹਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਨਾਮ ਵੀ ਸ਼ਾਮਲ ਹੈ। ਤੇ ਅਦਾਲਤ ਦੇ ਵਿੱਚ ਇਹ ਜਾਂਚ ਚੱਲ ਰਹੀ ਹੈ ਕਿ ਆਖਿਰ ਗੋਲੀ ਕਾਂਡ ਜੋ ਵਾਪਰਿਆ ਉਸ ਦੇ ਹੁਕਮ ਕਿਸ ਨੇ ਦਿੱਤੇ ਸੀ। ਤੇ ਜਦੋਂ ਕਿ ਸੁਖਬੀਰ ਸਿੰਘ ਬਾਦਲ ਦੁਆਰਾ ਕਿਹਾ ਗਿਆ, ਕਿਹਾ ਜਾਂਦਾ ਅਕਸਰ ਕਿ ਉਹ ਉਸ ਵੇਲੇ ਵਿਦੇਸ਼ ਦੇ ਵਿੱਚ ਸਨ ਤੇ ਹੋਰ ਉੱਚ ਪੁਲਿਸ ਅਧਿਕਾਰੀ ਜਿਹੜੇ ਵੀ ਇਸ ਕੇਸ ਨਾਲ ਸੰਬੰਧਿਤ ਨੇ ਉਹਨਾਂ ਨੂੰ ਨਾਮਜ਼ਦ ਕੀਤਾ ਹੋਇਆ ਹੈ। ਅੱਠ ਆਰੋਪੀ ਨਾਮਜ਼ਦ ਸਨ, ਜਿਨ੍ਹਾਂ ਦੇ ਵਿੱਚੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਹੋ ਚੁੱਕੀ ਹੈ ਤੇ ਹੁਣ ਸੱਤ ਲੋਕ ਜਿਹੜੇ ਨੇ ਨਾਮਜ਼ਦ ਨੇ ਇਸ ਪੂਰੇ ਮਾਮਲੇ ਦੇ ਵਿੱਚ, ਜਿਨ੍ਹਾਂ ਦੇ ਵਿੱਚ ਅਮਰ ਸਿੰਘ ਚਾਹਲ ਡੀਆਈਜੀ ਤੇ ਡੀਜੀਪੀ ਸੁਮੇਧ ਸੈਣੀ, ਪਰਮਰਾਜ ਸਿੰਘ ਉਮਰਾ ਨੰਗਲ ਤੇ ਫਰੀਦਕੋਟ ਤੇ ਮੋਗਾ ਦੇ ਉਸ ਵੇਲੇ ਦੇ ਐਸਐਸਪੀ ਜਿਹੜੇ ਨੇ ਉਹਨਾਂ ਦੇ ਨਾਮ ਵੀ ਸ਼ਾਮਲ ਨੇ। ਤੇ ਪੇਸ਼ੀਆਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਅੱਜ ਦੀ ਪੇਸ਼ੀ ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜੋ ਉਸ ਵੇਲੇ ਉਪ ਮੁੱਖ ਮੰਤਰੀ ਸਨ, ਉਹ ਪੇਸ਼ ਹੋਏ ਤੇ ਉਹਨਾਂ ਦੇ ਨਾਲ ਅਮਰ ਸਿੰਘ ਚਾਹਲ ਜੋ ਉਸ ਵੇਲੇ ਡੀਆਈਜੀ ਸਨ ਤੇ ਉਹਨਾਂ ਦੀ ਪੇਸ਼ੀ ਹੋਈ ਹੈ, ਉਹ ਪੇਸ਼ ਹੋਏ ਨੇ ਫਰੀਦਕੋਟ ਅਦਾਲਤ ਦੇ ਵਿੱਚ। ਜਦੋਂ ਕਿ ਡੀਜੀਪੀ ਸੁਮੇਧ ਸੈਣੀ ਤੇ ਹੋਰ ਪੁੱਚ ਹੋਰ ਜੋ ਉੱਚ ਪੁਲਿਸ ਅਧਿਕਾਰੀ ਨੇ, ਉਹਨਾਂ ਨੇ ਵੱਖੋ-ਵੱਖ ਕਾਰਨਾਂ ਦੇ ਆਧਾਰ ਤੇ ਐਗਜ਼ੈਂਪਸ਼ਨ ਲਈ ਹੋਈ ਹੈ ਅਦਾਲਤ ਤੋਂ। ਤਾਂ ਪੇਸ਼ ਅਦਾਲਤੀ ਪ੍ਰਕਿਰਿਆ ਜਿਹੜੀ ਹੈ ਬਹਿਬਲ ਕਲਾਂ ਜਾਂ ਕਹਿੰਦੇ ਕੋਟਕਪੂਰਾ ਗੋਲੀਕਾਂਡ ਮਾਮਲੇ ਦੇ ਵਿੱਚ ਲਗਾਤਾਰ ਚੱਲ ਰਹੀ ਹੈ ਤੇ ਇਸ ਸੰਦਰਭ ਦੇ ਵਿੱਚ ਹੀ ਅੱਜ ਸੁਖਬੀਰ ਸਿੰਘ ਬਾਦਲ ਫਰੀਦਕੋਟ ਦੀ ਅਦਾਲਤ ਦੇ ਵਿੱਚ ਪੇਸ਼ ਹੋਏ ਤੇ ਇਸ ਪੇਸ਼ੀ ਤੋਂ ਬਾਅਦ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਿਹੜਾ ਉਹ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਜਿੱਥੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਕਿ ਉਹ ਇਸ ਵੇਲੇ ਸਿਰਫ ਝੂਠ ਦੀ ਰਾਜਨੀਤੀ ਤੋਂ ਬਿਨਾਂ ਕੁਝ ਨਹੀਂ ਕਰ ਰਹੀ। ਤੇ ਸੁਣਾਉਂਦੇ ਹਾਂ ਸੁਖਬੀਰ ਸਿੰਘ ਬਾਦਲ ਨੇ ਇਸ ਮੌਕੇ ਪੇਸ਼ੀ ਭੁਗਤਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲ ਕਰਦਿਆਂ ਪੰਜਾਬ ਸਰਕਾਰ ਤੇ ਕਿਸ ਤਰ੍ਹਾਂ ਦੇ ਨਿਸ਼ਾਨੇ ਸਾਧੇ ਨੇ।
ਝੂਠ ਫੈਲਾਇਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਸਰਕਾਰ, ਇਹਨਾਂ ਦੀ ਸਾਰੀ ਸਰਕਾਰ ਦੀ ਏਜੰਡਾ ਹੀ ਝੂਠ ਹੈ। ਉਹ ਕੰਮ ਕਰ ਨਹੀਂ ਰਹੇ, ਝੂਠ ਬੋਲ ਕੇ ਲੋਕਾਂ ਨੂੰ ਦੱਸ ਰਹੇ ਹੈ। ਜਿਵੇਂ ਟੋਲ ਪਲਾਜ਼ਾ ਕਹਿੰਦੇ ਅਸੀਂ ਖੋਲ੍ਹ ਦਿੱਤੇ, ਅੱਜ ਕਿਉਂ ਖੋਲ੍ਹੇ, ਡੇਢ ਸਾਲ ਕਿਉਂ ਨਹੀਂ ਖੋਲ੍ਹੇ? ਜਿੰਨੇ ਟੋਲ ਪਲਾਜ਼ਾ ਦੀ ਟਰਮ ਖਤਮ ਹੋ ਗਈ ਹੈ, ਉਹ ਟਰਮ ਖਤਮ ਦੇ ਹੋਣ ਦੇ ਬਾਅਦ ਇੱਕ ਦਿਨ ਨਹੀਂ ਉਹ ਟੋਲ ਲੈ ਸਕਦੇ, ਉਹਨਾਂ ਨੂੰ ਪਤਾ ਹੈ। ਜਾਂ ਤਾਂ ਡੇਢ ਸਾਲ ਪਹਿਲੇ ਕਰਦੇ, ਤੇ ਹੁਣ ਕਿਉਂਕਿ ਇਹਨਾਂ ਨੇ ਟੋਲ ਜਿਵੇਂ ਜਿਵੇਂ ਟੋਲ ਉਹਨਾਂ ਦੇ ਤਰੀਕ ਖਤਮ ਹੋਈ ਜਾਂਦੀ ਹੈ ਉਹ ਖੋਲ੍ਹੀ ਜਾਂਦੇ, ਉਦੋਂ ਆਪਣੇ ਆਪ ਹੀ ਖੁੱਲ੍ਹਣਾ ਸੀ, ਇਹਨਾਂ ਦੀ ਕਹਿਣ ਦੀ ਲੋੜ ਨਹੀਂ ਸੀ।
ਤਾਂ ਇਸ ਵੱਡੇ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਅੱਜ ਇੱਕ ਵਾਰ ਫੇਰ ਫਰੀਦਕੋਟ ਅਦਾਲਤ ਦੇ ਵਿੱਚ ਪੇਸ਼ ਹੋਏ ਨੇ। ਹਾਲਾਂਕਿ ਅਦਾਲਤ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਨੇ ਪੱਤਰਕਾਰਾਂ ਦੇ ਮੁਖਾਤਬ ਹੁੰਦਿਆਂ ਉਸ ਕੇਸ ਨਾਲ ਸੰਬੰਧਿਤ ਕੁਝ ਨਹੀਂ ਕਿਹਾ। ਜ਼ਿਆਦਾਤਰ ਉਹਨਾਂ ਦਾ ਜਿਹੜਾ ਜਿੰਨਾ ਕੁ ਬਿਆਨ ਸਾਹਮਣੇ ਆਇਆ, ਸਾਡੇ ਪ੍ਰਤੀਨਿਧ ਗੁਰਜੀਤ ਰਮਾਣਾ ਨੇ ਇਹ ਜੋ ਬਿਆਨ ਭੇਜਿਆ ਉਸ ਦੇ ਵਿੱਚ ਉਹਨਾਂ ਨੇ ਇੱਕ ਅਲੱਗ ਪੋਲੀਟੀਕਲ ਪ੍ਰਤੀਕਿਰਿਆ ਦਿੱਤੀ ਹੈ। ਇਸ ਕੇਸ ਤੋਂ ਹਟ ਕੇ ਸਰਕਾਰ ਤੇ ਨਿਸ਼ਾਨਾ ਸਾਧਿਆ ਕਿ ਇਸ ਵੇਲੇ ਝੂਠ ਦੀ ਰਾਜਨੀਤੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਤਾਂ ਸਾਡੇ ਨਾਲ ਇਸ ਪੂਰੇ ਸੰਦਰਭ ਦੇ ਵਿੱਚ ਸਾਡੇ ਪੱਤਰਕਾਰ ਗੁਰਜੀਤ ਸਿੰਘ ਰਮਾਣਾ ਜੁੜ ਚੁੱਕੇ ਨੇ, ਉਹਨਾਂ ਤੋਂ ਜਾਣਦੇ ਹਾਂ। ਗੁਰਜੀਤ ਸਿੰਘ, ਤੁਹਾਡਾ ਸਵਾਗਤ ਹੈ। ਗੁਰਜੀਤ ਜੀ, ਕੀ ਹੋਇਆ ਅੱਜ ਜੋ ਪੇਸ਼ੀ ਹੋਈ ਹੈ ਸੁਖਬੀਰ ਸਿੰਘ ਬਾਦਲ ਦੀ, ਕਿੰਨੀ ਕੁ ਦੇਰ ਅਦਾਲਤ ਦੇ ਅੰਦਰ ਰਹੇ ਤੇ ਕੀ ਕੁਝ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ ਜਰਾ।
ਬਿਲਕੁਲ ਜੀ, ਜਿਹੜਾ ਪਿਛਲੇ ਜਿਹੜਾ ਹੈਗਾ ਲੰਬੇ ਸਮੇਂ ਤੋਂ ਇਹ ਜਿਹੜਾ ਕੋਟਕਪੂਰਾ ਗੋਲੀकांड ਮਾਮਲੇ ਨੂੰ ਲੈ ਕੇ ਜਿਹੜਾ ਐਸਆਈਟੀ ਪਹਿਲਾਂ ਬਣੀ ਸੀ, ਦੁਬਾਰਾ ਬਣੀ ਸੀ, ਜਿਹੜੀ ਨਵੀਂ ਐਸਆਈਟੀ ਬਣੀ ਸੀ ਆਈਪੀਐਸ ਆਫੀਸਰ ਦੀ ਅਗਵਾਈ ਦੇ ਹੇਠ, ਉਹਨਾਂ ਵੱਲੋਂ ਪਿਛਲੇ ਸਮੇਂ ਦੇ ਵਿੱਚ ਜਦੋਂ ਆਪਣੀ ਇਨਵੈਸਟੀਗੇਸ਼ਨ ਕੀਤੀ ਸੀ, ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸੁਮੇਧ ਸੈਣੀ, ਇੰਦਰਾ ਨੰਦਲ, ਤਮਾਮ ਜਿਹੜੇ ਪੁਲਿਸ ਅਫਸਰ ਨਾਮਜ਼ਦ ਕੀਤੇ ਸੀਗੇ।
ਹੂੰ
ਤੇ ਉਸ ਤੋਂ ਬਾਅਦ ਜਿਹੜੀ ਲਗਾਤਾਰ ਇਹਨਾਂ ਦੀਆਂ ਜਿਹੜੀਆਂ ਅਗਾਊਂ ਜ਼ਮਾਨਤਾਂ ਲਾਈਆਂ ਸੀ, ਜ਼ਮਾਨਤਾਂ ਹੋਈਆਂ ਸੀ, ਤੇ ਪੇਸ਼ੀਆਂ ਜਿਹੜੀਆਂ ਲਗਾਤਾਰ ਇਹਨਾਂ ਦੀਆਂ ਤਰੀਕਾਂ ਜਿਹੜੀਆਂ ਚੱਲਦੀਆਂ ਰਹੀਆਂ ਨੇ। ਇਸ ਤੋਂ ਪਹਿਲਾਂ ਵੀ ਜਿਹੜੇ ਸੁਖਬੀਰ ਬਾਦਲ ਇੱਥੇ ਪਹੁੰਚੇ ਸੀਗੇ ਪਿਛਲੇ ਦਿਨ, ਜੋ ਇਸ ਤੋਂ ਪਹਿਲਾਂ ਜਿਹੜੀ ਇਹ ਤਰੀਕ ਸੀ ਉਦੋਂ ਇੱਥੇ ਪਹੁੰਚੇ ਸੀ, ਹੁਣ ਅੱਜ ਫੇਰ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਆ।
ਹੂੰ
ਹਾਲਾਂਕਿ ਜਿਹੜੇ ਅੰਦਰ ਗਏ ਆ, ਜੋ ਮਾਨਯੋਗ ਅਦਾਲਤ ਦੇ ਸਾਹਮਣੇ ਉਹਨਾਂ ਵੱਲੋਂ ਹਾਜ਼ਰੀ ਲਾਈ ਗਈ ਹੈ, ਤਾਂ ਉਸ ਤੋਂ ਬਾਅਦ ਬਾਹਰ ਜਦੋਂ ਆਉਂਦੇ ਆ, ਪਿਛਲੀ ਵਾਰ ਵੀ ਜਦੋਂ ਕੋਈ ਗੱਲਬਾਤ ਕੀਤੀ ਸੀ ਤੇ ਇਹਨਾਂ ਨੇ ਇਸ ਮਾਮਲੇ ਦੇ ਸੰਬੰਧੀ ਕੋਈ ਜਿਹੜਾ ਜਵਾਬ ਨਹੀਂ ਦਿੱਤਾ, ਗੱਲਬਾਤ ਨਹੀਂ ਕੀਤੀ, ਤੇ ਅੱਜ ਵੀ ਇਸੇ ਤਰ੍ਹਾਂ ਹੀ ਜਿਹੜੀ ਸਰਕਾਰ ਤੇ ਜ਼ਰੂਰ ਪਿਛਲੀ ਵਾਰ ਵੀ ਸਵਾਲ ਖੜੇ ਕੀਤੇ ਸੀ, ਇਸ ਵਾਰ ਵੀ ਪੰਜਾਬ ਸਰਕਾਰ ਤੇ ਜ਼ਰੂਰ ਉਹਨਾਂ ਵੱਲੋਂ ਸਵਾਲ ਖੜੇ ਕੀਤੇ ਗਏ।
ਹੂੰ
ਅੱਜ ਦਾ ਜਿਹੜਾ ਉਹਨਾਂ ਨੇ ਇਹ ਸਵਾਲ ਖੜੇ ਕੀਤੇ ਸੀਗੇ ਕਿ ਜਿਹੜੇ ਟੋਲ ਪਲਾਜ਼ੇ ਆ ਉਹਨਾਂ ਦੀਆਂ ਤਰੀਕਾਂ ਜਦੋਂ ਖਤਮ ਹੁੰਦੀਆਂ ਤਾਂ ਉਦੋਂ ਸਰਕਾਰ ਆ ਕੇ ਜਿਹੜੇ ਵੱਡੇ ਵੱਡੇ ਦਾਅਵੇ ਕਰਦੀ ਕਿ ਅਸੀਂ ਟੋਲ ਪਲਾਜ਼ੇ ਬੰਦ ਕਰ ਰਹੇ ਹਾਂ।
ਹੂੰ
ਹਾਲਾਂਕਿ ਜੇਕਰ ਸਰਕਾਰ ਟੋਲ ਪਲਾਜ਼ੇ ਬੰਦ ਹੀ ਕਰਨਾ ਚਾਹੁੰਦੀ ਹੈ ਤਾਂ ਡੇਢ ਸਾਲ ਕਿੱਥੇ ਸੁੱਤੀ ਪਈ ਸੀ, ਉਦੋਂ ਇਹਨਾਂ ਨੇ ਕਿਉਂ ਨਹੀਂ ਐਲਾਨ ਕੀਤੇ, ਬੰਦ ਕੀਤੇ?
ਹੂੰ
ਤਾਂ ਜਦੋਂ ਤਰੀਕਾਂ ਮੁੱਕਦੀਆਂ ਉਦੋਂ ਇਹ ਜਿਹੜੇ ਆ ਕੇ ਜਿਹੜੇ ਸਵਾਲ ਵੱਡੇ ਜਿਹੜੇ ਖੜੇ ਕਰਦੇ ਆ, ਲੋਕਾਂ ਦੇ ਵਿੱਚ ਜਿਹੜਾ ਆਪਦਾ ਪੋਜ਼ਿਟਿਵ ਰੋਲ ਨਿਭਾਉਣ ਦੀ ਕੋਸ਼ਿਸ਼ ਕਰਦੇ ਆ ਤੇ ਸਰਕਾਰ ਵੱਲੋਂ ਜਿਹੜਾ ਇਹ ਕੰਮ ਕੀਤਾ ਜਾਂਦਾ। ਤਾਂ ਇਸ ਨੂੰ ਲੈ ਕੇ ਜਿਹੜੇ ਉਹਨਾਂ ਨੇ ਜਿਹੜਾ ਜ਼ਰੂਰ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਹੋਰ ਕੋਈ ਕਿਸੇ ਇਸ ਗੋਲੀकांਡ ਮਾਮਲੇ ਤੇ ਲੈ ਕੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ।
ਗੁਰਜੀਤ ਜੀ, ਹਾਲਾਂਕਿ ਬਿਲਕੁਲ ਇਹ ਅਦਾਲਤ ਦਾ ਜੋ ਮਾਮਲਾ ਅਦਾਲਤ ਦੇ ਵਿਚਾਰ ਅਧੀਨ ਹੁੰਦਾ, ਉਸ ਤੇ ਕੋਈ ਵੀ ਜਿਹੜਾ ਉਹ ਬੋਲਣ ਤੋਂ ਬਚਦਾ ਹੁੰਦਾ ਹੈ, ਪਰ ਪੱਤਰਕਾਰਾਂ ਦਾ ਹੱਕ ਹੁੰਦਾ ਹੈ ਸਵਾਲ ਪੁੱਛਣ ਦਾ। ਕੋਈ ਇਸ ਤਰ੍ਹਾਂ ਦਾ ਸਵਾਲ ਹੀ ਨਹੀਂ ਪੁੱਛਿਆ ਗਿਆ ਜਾਂ ਸੁਖਬੀਰ ਬਾਦਲ ਖੁਦ ਹੀ ਇਸ ਸਵਾਲ ਤੋਂ ਬਚਦੇ ਰਹੇ?
ਬਿਲਕੁਲ ਜੀ, ਜਦੋਂ ਕੋਸ਼ਿਸ਼ ਜ਼ਰੂਰ ਹੁੰਦੀ ਹੈ ਪੱਤਰਕਾਰਾਂ ਦੀ ਵੀ ਸਵਾਲ, ਜੇ ਉਹ ਪਿਛਲੇ ਸਮੇਂ ਦੇ ਵਿੱਚ ਉਮਰਾ ਨੰਗਲ ਆਏ ਸੀ ਤਾਂ ਉਹਨਾਂ ਨਾਲ ਜਦੋਂ ਸਵਾਲ ਕਰੀਦਾ ਉਹ ਨਹੀਂ ਬੋਲਦੇ ਗੇ। ਸੁਮੇਧ ਸੈਣੀ ਆਏ ਸੀਗੇ, ਉਹਨਾਂ ਨੇ ਵੀ ਸਵਾਲ ਕੀਤੇ ਸੀ, ਉਹਨਾਂ ਨੇ ਵੀ ਇਹੀ ਕਿਹਾ ਸੀਗਾ ਕਿ ਕੋਈ ਸਮਾਂ ਆਊਗਾ ਉਦੋਂ ਮੈਂ ਗੱਲਬਾਤ ਕਰੂੰਗਾ।
ਹੂੰ
ਤਾਂ ਇਸੇ ਤਰੀਕੇ ਦੇ ਨਾਲ ਹੀ ਜਦੋਂ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਸਵਾਲ ਸਾਡਾ ਹੁੰਦਾ ਪਰ ਸਵਾਲ ਤੋਂ ਪਹਿਲੇ ਉਹਨਾਂ ਦਾ ਜਿਹੜਾ ਜਵਾਬ ਹੁੰਦਾ, ਜਵਾਬ ਇਸ ਦੀ ਬਜਾਏ, ਇਸ ਮੁੱਦੇ ਦੀ ਬਜਾਏ ਸਰਕਾਰਾਂ ਦੇ ਸਿੱਧੇ ਜਿਹੜੇ ਸਵਾਲ ਉਹਨਾਂ ਵੱਲੋਂ ਕੀਤੇ ਜਾਂਦੇ ਨੇ। ਜਿਵੇਂ ਪਿਛਲੇ ਸਮੇਂ ਦੇ ਵਿੱਚ ਵੀ ਇਹੀ ਗੱਲ ਹੋਈ ਸੀਗੀ, ਉਦੋਂ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਸਰਕਾਰ ਤੇ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਜਿਹੜੇ ਮੌਜੂਦਾ ਉਹਨਾਂ ਦੇ ਸਵਾਲ ਖੜੇ ਕੀਤੇ ਸੀ, ਤੇ ਇਸ ਵਾਰ ਵੀ ਜਿਹੜਾ ਉਹਨਾਂ ਨੇ ਸਿੱਧੇ ਤੌਰ ਤੇ ਤਾਂ ਜੋ ਜਿਹੜਾ ਪੱਤਰਕਾਰਾਂ ਵੱਲੋਂ ਸਵਾਲ ਪੁੱਛਿਆ ਜਾਂਦਾ ਉਸ ਦਾ ਜਵਾਬ ਦੇਣ ਦੀ ਬਜਾਏ ਪਹਿਲਾਂ ਹੀ ਜਿਹੜਾ ਉਹਨਾਂ ਦਾ ਬੋਲਣਾ ਸ਼ੁਰੂ ਕਰ ਦਿੰਦੇ ਆ ਕਿ ਪੰਜਾਬ ਸਰਕਾਰ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ।
ਹੂੰ
ਤਾਂ ਇਸ ਵਾਰ ਵੀ ਇਸ ਤਰੀਕੇ ਦੇ ਨਾਲ ਹੀ ਉਹਨਾਂ ਨੇ ਗੱਲਬਾਤ।
ਓਕੇ। ਗੁਰਜੀਤ ਜੀ, ਜੇ ਤੁਹਾਡੇ ਕੋਲ ਜਾਣਕਾਰੀ ਹੋਵੇ ਇਸ ਸੰਬੰਧ ਦੇ ਵਿੱਚ, ਅਸੀਂ ਜਾਣਨਾ ਚਾਹਾਂਗੇ ਕਿ ਕਈ ਪੁਲਿਸ ਅਫਸਰਾਂ ਨੇ ਜਿਹੜੀ ਹੈ ਐਗਜ਼ੈਂਪਸ਼ਨ ਲੈ ਰੱਖੀ ਹੈ ਜਾਂ ਐਂ ਕਹਿ ਲਓ ਵੀ ਪਰਮਿਸ਼ਨ ਲੈ ਰੱਖੀ ਹੈ ਮਾਣਯੋਗ ਅਦਾਲਤ ਤੋਂ ਪੇਸ਼ ਨਾ ਹੋਣ ਦੀ, ਕੁਝ ਉਹਨਾਂ ਦੇ ਕਾਰਨ ਪਤਾ ਲੱਗਿਆ ਕਿ ਉਹਨਾਂ ਨੇ ਕਿਹੜੇ ਕਿਹੜੇ ਕਾਰਨਾਂ ਦੇ ਆਧਾਰ ਤੇ ਐਗਜ਼ੈਂਪਸ਼ਨ ਲਈ ਹੈ?
ਇਹ ਬਿਲਕੁਲ ਜਿਹੜੀ ਇਹ ਜਿਹੜਾ ਸੁਮੇਧ ਸੈਣੀ ਦੀ ਜਿਹੜੀ ਗੱਲ ਜ਼ਰੂਰ ਸਾਹਮਣੇ ਆਈ ਸੀਗੀ ਕਿ ਉਹਨਾਂ ਨੇ ਕਿਹਾ ਕਿ ਜਿਹੜੀ ਉਸ ਨੂੰ ਪੇਸ਼ੀ ਤੋਂ ਜਿਹੜੀ ਲੋਕਲ ਜਿਹੜੀ ਪੇਸ਼ੀ ਤੋਂ ਛੋਟ ਦਿੱਤੀ ਜਾਵੇ, ਕੁਝ ਉਹਨਾਂ ਨੇ ਕਾਰਨ ਆ ਜਿਹੜੀ ਉਹ ਜ਼ਰੂਰ ਆ ਜਿਹੜੇ ਆਪਦੇ ਰੱਖੇ ਹੋਣੇ ਆ, ਪਰ ਉਹ ਡਿਸਕਲੋਜ਼ ਨਹੀਂ ਹੋਏਗੇ।
ਜੀ। ਹੂੰ ਜੀ।
ਤਾਂ ਇਸ ਨੂੰ ਲੈ ਕੇ ਜਿਹੜਾ ਉਹਨਾਂ ਨੇ ਬਾਕੀ ਜੇਕਰ ਦੂਜੇ ਜਿਹੜੇ ਪੁਲਿਸ ਅਫਸਰ ਹੈ ਉਹਨਾਂ ਦੀ ਗੱਲਬਾਤ ਕੀਤੀ ਜਾਂਦੀ ਤਾਂ ਉਹਨਾਂ ਵੱਲੋਂ ਜੇਕਰ ਨਹੀਂ ਪੇਸ਼ੀ ਤੇ ਆਉਂਦੇ ਤਾਂ ਆਪਦਾ ਕੋਈ ਨਾ ਕੋਈ ਰੀਜ਼ਨ ਜ਼ਰੂਰ ਜਾਂ ਮੈਡੀਕਲ ਜਾਂ ਹੋਰ ਕੋਈ ਨਾ ਕੋਈ ਜਿਹੜਾ ਆਪਦਾ ਦਿੱਤਾ ਜਾਂਦਾ।
ਹੂੰ ਮੌਕੇ ਤੇ ਲਗਾ ਦਿੱਤਾ ਜਾਂਦਾ।
ਤਾਂ ਇਸ ਕਿਹਾ ਉਹਨਾਂ ਵੱਲੋਂ ਗੱਲਬਾਤ ਕੀਤੀ ਹੈ।
ਜੀ ਜੀ। ਤਾਂ ਇਹ ਸਨ ਗੁਰਜੀਤ ਸਿੰਘ ਰਮਾਣਾ, ਸਾਡੇ ਪ੍ਰਤੀਨਿਧੀ ਫਰੀਦਕੋਟ ਤੋਂ, ਜੋ ਸੁਖਬੀਰ ਸਿੰਘ ਬਾਦਲ ਦੀ ਅੱਜ ਦੀ ਪੇਸ਼ੀ ਬਾਰੇ ਜਾਣਕਾਰੀ ਦੇ ਰਹੇ ਸੀ ਕਿ ਉਹ ਅਦਾਲਤੀ ਕੰਪਲੈਕਸ ਦੇ ਵਿੱਚ ਆਏ, ਅਦਾਲਤ ਦੇ ਵਿੱਚ ਆਪਣੀ ਪੇਸ਼ੀ ਭੁਗਤੀ, ਹਾਜ਼ਰੀ ਲਵਾ ਕੇ ਵਾਪਸੀ ਜਾਂਦੇ ਹੋਏ ਇਸ ਮੁੱਦੇ ਦੇ ਉੱਤੇ ਕੁਝ ਵੀ ਬੋਲਣ ਤੋਂ ਬਚਦੇ ਰਹੇ ਤੇ ਉਹਨਾਂ ਨੇ ਨਿਸ਼ਾਨੇ ਸਾਧੇ ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ ਤੇ ਔਰ ਖਾਸ ਤੌਰ ਤੇ ਉਹਨਾਂ ਦਾ ਨਿਸ਼ਾਨਾ ਜਿਹੜਾ ਰਿਹਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੋ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਟੋਲ ਪਲਾਜ਼ੇ ਬੰਦ ਕਰਨ ਦੀ ਜੋ ਬਿਆਨ ਦਿੱਤੇ ਗਏ, ਜੋ ਪ੍ਰਕਿਰਿਆ ਆਰੰਭੀ ਗਈ, ਉਸ ਤੇ ਉਹ ਪ੍ਰਤੀਕਰਮ ਦੇ ਰਹੇ ਸੀ ਕਿ ਇਹ ਟੋਲ ਪਲਾਜ਼ੇ ਜਿਹੜੇ ਬੰਦ ਕਰਵਾਏ ਜਾ ਰਹੇ ਨੇ ਇਹ ਆਪਣੀ ਮਿਆਦ ਪੁਗਾ ਚੁੱਕੇ ਸੀ, ਇਹਨਾਂ ਨੇ ਬੰਦ ਵੈਸੇ ਵੀ ਹੋ ਜਾਣਾ ਸੀ, ਸਰਕਾਰ ਐਵੇਂ ਝੂਠਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਇਹ ਸੀ ਹੁਣ ਤੱਕ ਦੀ ਖਾਸ ਅਪਡੇਟ ਇਸ ਪੂਰੇ ਮਾਮਲੇ ਦੇ ਵਿੱਚ ਜੋ ਗੋਲੀਕਾਂਡ, ਕੋਟਕਪੂਰਾ ਗੋਲੀਕਾਂਡ ਦੇ ਨਾਲ ਜੁੜਿਆ ਹੋਇਆ ਹੈ ਇਸ ਮਾਮਲੇ ਤੇ ਤੇ ਇਸ ਤੋਂ ਇਲਾਵਾ ਹੋਰ ਵੱਡੀਆਂ ਖਬਰਾਂ ਤੇ ਸਾਡੀ ਨਜ਼ਰ ਲਗਾਤਾਰ ਬਣੀ ਰਹੇਗੀ। ਤੁਸੀਂ ਬਣੇ ਰਹੋ TV Punjab ਦੇ ਨਾਲ। ਧੰਨਵਾਦ।